ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਨੰਗਲ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸ਼ਰਾਬ ਦੇ ਇੱਕ ਮਸ਼ਹੂਰ ਵਪਾਰੀ ਦੇ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਇਹ ਮੌਤ ਕਿਸ ਤਰ੍ਹਾਂ ਹੋਈ, ਇਸ ਬਾਰੇ ਤਾਂ ਅਜੇ ਪੂਰੀ ਪੁਖਤਾ ਜਾਣਕਾਰੀ ਨਹੀਂ ਹੈ, ਪਰੰਤੂ ਕੁਝ ਨੌਜਵਾਨਾਂ ਵੱਲੋਂ ਇਸ ਸ਼ਰਾਬ ਦੇ ਵਪਾਰੀ ਨੂੰ ਕਾਇਲ ਅਵਸਥਾ ਦੇ ਵਿੱਚ ਸਿਵਲ ਹਸਪਤਾਲ ਵਿਖੇ ਛੱਡਿਆ ਗਿਆ ਤੇ ਡਾਕਟਰਾਂ ਵੱਲੋਂ ਉਪਚਾਰ ਦੇਣ ਉਪਰੰਤ ਘੋਸ਼ਿਤ ਕੀਤਾ ਗਿਆ ਕਿ ਇਹਨਾਂ ਦੀ ਮੌਤ ਹੋ ਚੁੱਕੀ ਹੈ। ਇਹ ਸੜਕ ਦੇ ਉੱਪਰ ਅਨਕੌਂਸ਼ੀਅਸ ਪਾਏ ਗਏ ਸਨ। ਹਾਲਾਂਕਿ ਇਸ ਪੂਰੇ ਮਾਮਲੇ ਦੀ ਛਾਣਬੀਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਜਲਦ ਇਸ ਪੂਰੇ ਮਾਮਲੇ ਪਿੱਛੇ ਕੀ ਕਾਰਨ ਰਹੇ, ਕਿਸ ਤਰੀਕੇ ਦੇ ਨਾਲ ਇਹ ਮੌਤ ਹੁੰਦੀ ਹੈ, ਪੂਰੀ ਜਾਣਕਾਰੀ ਜਿਹੜੀ ਉਹ ਪੁਲਿਸ ਵੱਲੋਂ ਸਾਂਝੀ ਕੀਤੀ ਜਾਏਗੀ। ਪਰੰਤੂ ਇਹ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸ਼ਰਾਬ ਦੇ ਇੱਕ ਮਸ਼ਹੂਰ ਵਪਾਰੀ ਜਿਨ੍ਹਾਂ ਦੀ ਮੌਤ ਦਾ ਅ, ਜਿਹੜਾ ਜਾਣਕਾਰੀ ਜਿਹੜੀ ਹੈ ਉਹ ਮਿਲੀ ਹੈ ਤੇ ਤੁਸੀਂ ਦੇਖ ਸਕਦੇ ਹੋ ਇਹ ਹਸਪਤਾਲ ਦੀਆਂ ਤਸਵੀਰਾਂ ਨੇ ਨੰਗਲ ਦੀਆਂ।
ਭਾਜੀ ਸਰ, ਡਾਕਟਰ ਸਾਹਿਬ ਇੱਕ ਆਏ, ਕਿੱਦਾਂ ਆਏ, ਕੀ ਹੈ ਸਰ, ਦੱਸੋ ਜ਼ਰਾ।
ਅ, ਸਵੇਰੇ ਤਕਰੀਬਨ ਛੇ ਵਜੇ ਦੇ ਅਰਾਊਂਡ ਇੱਕ ਮਤਲਬ ਪਰਸਨ ਰਿਸੀਵ ਹੋਇਆ ਸੀ, ਗੈਸਪਿੰਗ ਸਟੇਟ ਦੇ ਵਿੱਚ ਹੀ ਸੀ। ਅਸੀਂ ਸੀ ਪੀ ਆਰ ਕੀਤੀ, ਇੰਜੈਕਸ਼ਨ ਵਗੈਰਾ ਦੇ ਕੇ ਦੇਖਿਆ, ਬਟ ਮਤਲਬ ਅਸੀਂ ਜਿਹੜੇ ਡੈੱਡ ਡਿਕਲੇਅਰ ਕਰਨਾ ਪਿਆ ਸਾਨੂੰ ਅਰਾਊਂਡ ਅੱਧੇ ਘੰਟੇ ਬਾਅਦ। ਅਤੇ ਬਾਕੀ ਜਿਹੜਾ ਲੈ ਕੇ ਉਹ ਗਰਲਸ ਸਕੂਲ ਦੇ ਅ, ਕੋਲੋਂ ਆਏ ਸੀ। ਅ, ਦੋ ਮੁੰਡੇ ਸੀ ਜਿਹੜੇ ਉੱਥੇ ਗਰਾਊਂਡ ਦੇ ਵਿੱਚ ਆਏ ਹੋਏ ਸੀ, ਉਹਨਾਂ ਨੇ ਦੱਸਿਆ ਕਿ ਅਨਕੌਂਸ਼ੀਅਸ ਪਏ ਹੋਏ ਸੀ ਅਤੇ ਫਿਰ ਉਹ ਚੁੱਕ ਕੇ ਲਿਆਏ ਹੋਸਪਿਟਲ।
ਪ੍ਰਾਥਮਿਕ ਜਾਂਚ ਤੇ ਲੱਗਿਆ ਕੀ ਸੱਟਾਂ ਕਿੱਥੇ ਹੈ ਜੀ, ਕਿਆ ਕਿਆ ਹੈ?
ਇੱਦਾਂ ਕਹਿ ਨਹੀਂ ਸਕਦੇ ਜੀ, ਪੋਸਟਮਾਰਟਮ ਲਈ ਰੱਖੀ ਹੈ ਬੋਡੀ ਨਾ, ਬਾਕੀ ਖੂਨ ਵਗੈਰਾ ਨਿਕਲਿਆ ਹੋਇਆ ਸੀ ਕਾਫੀ ਉਹਨਾਂ ਦਾ।
ਜੀ ਪੁਲਿਸ।
ਅ, ਹਾਂਜੀ, ਪੁਲਿਸ ਜਿਹੜੀ ਹੈ ਉਹ ਅ, ਮੌ- ਮੌਕੇ 'ਤੇ ਪਹੁੰਚ ਗਈ ਹੈ ਅਤੇ ਬੋਡੀ ਜਿਹੜੀ ਉਹਨਾਂ ਨੂੰ ਹੈਂਡ ਓਵਰ ਕਰ ਦਾਂਗੇ ਪੋਸਟਮਾਰਟਮ ਕਰਵਾ ਲਈ।
ਪੂਰਾ ਮਾਮਲਾ ਕੀ ਜਾਣਕਾਰੀ ਮਿਲੀ ਸੀ?
ਇਹ ਆਪਣਾ ਸਾਨੂੰ ਇਤਲਾਹ ਮਿਲੀ ਸੀਗੀ ਵੀ ਅਨਨੋਨ ਬੋਡੀ ਜਾਣੀ ਕਿ ਇੱਥੇ ਹਸਪਤਾਲ ਦਾਖਲ ਹੋਏ ਆ ਜੀ। ਫਿਰ ਆ ਕੇ ਅਸੀਂ ਟਰੇਸ ਕੀਤਾ ਜੀ, ਇਹ ਬਹੁਤ ਧਰਮਪਾਲ ਠੇਕੇਦਾਰ ਉਹਨਾਂ ਦਾ ਕੀਤਾ।
ਹੂੰ।
ਬਾਕੀ ਪੋਸਟਮਾਰਟਮ ਦੇ ਬਾਅਦ ਪਤਾ ਲੱਗੂਗਾ ਵੀ ਸੱਟ ਕਿੱਦਾਂ ਲੱਗੀ ਆ, ਪਰ ਗਿਰਿਆ ਸੀ ਬੰਦਾ।
ਇਹ ਸਰ ਕਿੱਥੇ ਕੁ ਵਾਰ ਹੋਇਆ ਕ- ਘਟਨਾ ਕਿੱਥੇ ਕੁ?
ਇਹ ਉਹ ਜਿਹੜਾ ਬੰਦਾ ਲੈ ਕੇ ਉਹਨਾਂ ਨਾਲ ਸੰਪਰਕ ਕੀਤਾ, ਉਹ ਤਾਂ ਸ਼ਹਿਰ 'ਚ ਦੱਸਦਾ ਕਿਤੇ ਅਤੇ ਉਹਦੇ ਆਏ 'ਤੇ ਪਤਾ ਲੱਗਣਾ ਵੀ ਕਿੱਥੇ ਗਿਰਿਆ ਵਾ ਸੀਗਾ ਜੀ।
ਹਾਂ।
ਬੰਦੇ ਦੋ ਮੁੰਡੇ ਦਾਖਲ ਕਰਾ ਗਏ ਇੱਥੇ।
ਹੂੰ। ਹੁਣ ਇਹਦੀ ਪਹਿਚਾਣ ਹੋ ਗਈ ਹੈ?
ਪਛਾਣ ਹੋ ਗਈ ਆ, ਧਰਮਪਾਲ ਆ ਮੁੰਡਾ ਇੱਥੇ ਆਪਣੇ ਠੇਕੇਦਾਰ ਜਿਹੜੇ ਹੈਗੇ ਨਾ ਨੰਗਲ ਦੇ।